ਕੋਟਕਪੂਰਾ ਬਾਈਪਾਸ ਤੇ ਉਸ ਵੇਲੇ ਚੜ੍ਹਦੀ ਸਵੇਰ ਹਾਦਸਾ ਵਾਪਰ ਗਿਆ, ਜਦੋਂ ਇੱਕ ਰੇਤ ਨਾਲ ਭਰੀ ਟਰੈਕਟਰ ਟਰਾਲੀ ਦੇ ਪਿੱਛੋਂ ਘੋੜਾ ਚਾਲਕ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਟਰੈਕਟਰ ਟਰਾਲੀ ਚਾਲਕ ਨੇ ਪੁਲ ਤੋਂ ਥੱਲੇ ਛਾਲ ਮਾਰ ਦਿੱਤੀ ਤੇ ਇਸ ਦੌਰਾਨ ਟਰੈਕਟਰ ਚਾਲਕ ਟਰੈਕਟਰ ਦੇ ਕੈਬਿਨ ਵਿੱਚ ਇਸ ਬੁਰੇ ਤਰੀਕੇ ਨਾਲ ਫਸ ਗਿਆ ਕਿ ਲੋਕਾਂ ਨੇ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਤੇ ਬਾਹਰ ਕੱਢਣ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਮੇਰਾ ਨਾਮ ਮਨਦੀਪ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਪ੍ਰਸਾਦ ਹੈ ਜੀ।
ਤੇ ਅੱਜ ਅ, ਕਿੱਦਾਂ ਐਕਸੀਡੈਂਟ ਹੋਇਆ ਤੁਹਾਡਾ?
ਧੁੰਦ ਦੇ ਕਾਰਨ ਜੀ।
ਕੀ ਕੀ ਅ, ਕੀ ਚਲਾ ਰਹੇ ਸੀ ਤੁਸੀਂ?
ਮੈਂ ਕੈਂਟਰ ਚਲਾ ਰਿਹਾ ਸੀਗਾ ਜੀ।
ਤੇ ਕਿਵੇਂ ਹੋਇਆ, ਕਿਵੇਂ ਇਹ?
ਅੱਗੇ ਘੋੜਾ ਰਾਤ ਦਾ ਵੱਜਿਆ ਖੜ੍ਹਾ ਸੀ ਟਰੈਕਟਰ 'ਚ ਜੀ। ਉਹਨਾਂ ਨੇ ਕੋਈ ਮਗਰ ਕੁਛ ਨਹੀਂ ਸਿੱਟਿਆ ਵੀ ਜਿਹੜਾ ਪਤਾ ਲੱਗ ਜਾਵੇ, ਯਕਦਮ ਮੌਕੇ 'ਤੇ ਜਾ ਕੇ ਪਤਾ ਲੱਗਿਆ।
ਤੇ ਕੱਲ੍ਹ ਰਾਤ ਦਾ ਵੱਜਿਆ ਹੋਇਆ ਸੀਗਾ?
ਉਹ ਰਾਤ ਦਾ ਵੱਜਿਆ ਹੋਇਆ ਸੀ, ਪੁਲਿਸ ਦੀ ਅਣਗਹਿਲੀ ਕਰਕੇ ਚੱਕਿਆ ਹੀ ਨਹੀਂ ਗਿਆ, ਕਿਸੇ ਨੇ ਚੱਕਿਆ ਹੀ ਨਹੀਂ ਗਿਆ, ਦੇਖ ਲਓ।
ਸਾਈਡ ਤੇ ਨਹੀਂ ਕੀਤਾ ਉਹ?
ਨਾ ਹੀ ਕੋਈ ਸਾਈਡ 'ਤੇ ਨਹੀਂ ਕੀਤਾ, ਉਹਨਾਂ ਦੀ ਵਜ੍ਹਾ ਕਰਕੇ ਅੱਜ ਇੱਥੇ ਪਏ ਹਾਂ।
ਤੇ ਹੋਰ ਤੁਹਾਡੇ ਨਾਲ ਕੌਣ ਸੀ?
ਮੇਰੇ ਸਿਸਟਰ ਅਤੇ ਦੋ ਭਾਂਜੇ ਸੀਗੇ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਗੋਬਿੰਦਗੜ੍ਹ ਮੰਡੀ ਤੋਂ ਆ ਰਿਹਾ ਸੀ, ਉਹਨਾਂ ਨੂੰ ਜਗਰਾਉਂ ਤੋਂ ਲਿਆ ਸੀਗਾ।
ਤੇ ਤੁਹਾਡੇ ਨਾਲ ਕਿੰਨੇ ਵਜੇ ਹਾਦਸਾ ਵਰਤਿਆ ਹੈ?
ਇਹ ਸਾਢੇ ਕੁ ਸੱਤ ਵਜੇ ਦਾ ਵਰਤਿਆ ਜੀ।
ਕਿਹੜੀ ਜਗ੍ਹਾ ਇਹ?
ਇਹ ਮੋਗੇ ਤੋਂ ਬਾਘਾ ਪੁਰਾਣਾ ਰੋਡ 'ਤੇ ਹੈ ਜੀ।
ਪੁਲ?
ਹਾਂਜੀ, ਪੁਲ 'ਤੇ।
ਪੁਲ ਦੇ ਉੱਪਰ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਜਾਂ ਕਹਿਣਾ ਚਾਹੁੰਦਾ, ਜੇ ਕੋਈ ਰਾਤ ਨੂੰ ਐਕਸੀਡੈਂਟ ਹੁੰਦਾ, ਉਹਨਾਂ ਨੂੰ ਰਾਤ ਨੂੰ ਹੀ ਵਹੀਕਲ ਨੂੰ ਪਾਸੇ ਕਰ ਦਿੱਤਾ ਜਾਵੇ, ਕੋਈ ਹੋਰ ਨਾ ਕੋਈ ਵਿੱਚ ਵੱਜ ਸਕੇ, ਜਿਵੇਂ ਕਿ ਮੈਂ ਵੱਜ ਚੁੱਕਿਆ ਹੁਣ ਪਿਆ ਹੋਇਆ। ਇਸ ਤਰ੍ਹਾਂ ਉਹਨੂੰ ਪਾਸੇ ਕਰਨਾ ਚਾਹੀਦਾ, ਪ੍ਰਸ਼ਾਸਨ ਦੇ ਅੱਗੇ ਇਹੀਓ ਬੇਨਤੀ ਹੈ ਜੀ।
ਐਕਸੀਡੈਂਟ ਦੌਰਾਨ ਤੁਹਾਡੀ ਕਿੰਨੀ ਕੁ ਸੱਟ ਵੱਜੀ ਹੋਈ ਹੈ?
ਮੈਨੂੰ ਮੇਰੇ ਲੱਗਦਾ ਬਈ ਲੱਤ ਦਾ ਲੱਤ ਟੁੱਟੀ ਹੋਵੇਗੀ ਜੀ।
ਠੀਕ ਹੈ, ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਇੱਥੇ ਸਾਰੇ ਸੰਗਤ ਦਾ ਮਤਲਬ ਕਿ ਇੱਥੇ ਸਤਿਸੰਗ ਹੋ ਰਿਹਾ ਸੀਗਾ, ਉਹਨਾਂ ਨੇ ਕੱਢਿਆ ਜੀ, ਸਰਸੇ ਵਾਲੇ ਬਾਬਾ ਜੀ ਦਾ, ਉਹਨਾਂ ਨੇ ਕੱਢਿਆ ਅਤੇ ਭਰਾ ਮੇਰੇ ਭਰਾ ਹੀ ਹਰੇ ਪਹੁੰਚੇ ਨੇ, ਉਹ ਲੈ ਕੇ ਆਏ ਨੇ ਮੈਨੂੰ।
ਅੱਛਾ ਜੀ। ਅੱਛਾ ਜੀ। ਹਾਂ ਹਾਂ।
ਮੈਂ ਗੱਡੀਆਂ ਨਾਲ ਆਉਂਦਾ ਜੀ, ਕਨੈ ਕਨੈਕਟਰੀ ਕਰਦਾ ਜੀ ਕੋਟਕਪੂਰੇ।
ਹੁਣ ਕਿਹੜੀ ਗੱਡੀ ਨਾਲ ਸੀ?
ਮੈਂ ਜੀ ਚੰਨੂਆਣੇ ਤੋਂ ਗੱਡੀ ਸੀ ਜੀ, ਉਹਨਾਂ ਨਾਲ ਆਇਆ ਸੀ ਅੱਜ ਤਿੰਨ ਦਿਨ ਪਹਿਲਾਂ।
ਕੀ ਕੀ ਨਾਂ ਬੰਦੇ ਦਾ?
ਉਹਦਾ ਨਾਂ ਪੀਤਾ ਜੀ, ਉਹਦੇ ਭਰਾ ਦਾ ਨਾਂ ਦੀਪਾ ਜੀ।
ਰਾਤੀ ਜਿਹੜਾ ਐਕਸੀਡੈਂਟ ਹੋਇਆ ਕਿਵੇਂ ਹੋਇਆ?
ਜੀ ਅਸੀਂ ਇੱਥੇ ਪੈਗ ਲਾ ਕੇ ਨਾ ਬਾਕੀ ਪੈ ਗਏ ਸੀਗੇ ਅਤੇ ਮੈਨੂੰ ਨਹੀਂ ਪਤਾ ਲੱਗਿਆ ਜੀ ਕਿਹੜੇ ਵੇਲੇ ਗੱਡੀ ਤੁਰ ਪਈ, ਕਿਉਂਕਿ ਵੱਡੇ ਇਹਦੇ ਭਰਾ ਦੇ ਸਾਲਾ ਆ ਰਿਹਾ ਸੀ ਪਿੱਛੋਂ ਕਿਤੇ, ਅਤੇ ਉਹ ਕਹਿੰਦਾ ਵੀ ਮੈਂ ਤਾਂ ਪਹੁੰਚ ਗਿਆ ਬਾਘੇ ਪੁਰਾਣੇ ਅਤੇ ਵੀ ਤੂੰ ਤਾਂ ਇੱਥੇ ਹੀ ਫਿਰਦਾ। ਉਦੋਂ ਅਸੀਂ ਮੋਗੇ ਸੀਗੇ ਜੀ, ਮੈਨੂੰ ਲੱਗਦਾ ਬੈਠੇ ਸੀਗੇ ਅਸੀਂ ਸ਼ਾਇਦ। ਅਤੇ ਇਹਨੇ ਉਦੋਂ ਬਾਅਦ ਨਹੀਂ ਮੈਨੂੰ ਪਤਾ ਜੀ ਕਿਹੜੇ ਵੇਲੇ ਗੱਡੀ ਤੋਰ ਲਈ।
ਵੱਜੀ ਕਾਹਦੇ 'ਚ?
ਨਹੀਂ ਪਤਾ ਜੀ ਕਾਹਦੇ 'ਚ ਵੱਜੀ ਹੈ, ਮੈਂ ਪਿਆ ਸੀਗਾ ਜੀ।
ਤੇ ਹੁਣ ਡਰਾਈਵਰ ਕੀ?
ਮੈਨੂੰ ਤਾਂ ਇਹ ਨਹੀਂ ਪਤਾ ਜੀ ਮੈਨੂੰ ਕੌਣ ਛੱਡ ਕੇ ਗਿਆ, ਕਿਵੇਂ ਜੀ। ਮੈਂ ਤਾਂ ਉਲਝ ਗਿਆ, ਮੇਰਾ ਪੈਰ ਆ ਫਸਿਆ ਹੋਇਆ ਸੀਗਾ ਜੀ। ਮੈਨੂੰ ਤਾਂ ਇੰਨੀ ਯਾਦਾਸ਼ਤ ਹੈ ਵੀ ਮੈਂ ਪੈਰ ਲਈ ਜ਼ਰੂਰ ਰੌਲਾ ਪਾਇਆ ਬਸ।
ਸਰ, ਅਹ, ਇੱਕ ਪੇਸ਼ੈਂਟ ਆਏ ਹੋਣੇ ਜੀ ਰਾਤ ਐਕਸੀਡੈਂਟ ਕੇਸ, ਕੀ ਹੈ ਮਾਮਲਾ ਸਾਰਾ ਜੀ?
ਹਾਂਜੀ। ਤਾਂ ਸਾਡੇ ਕੋਲ ਰਾਤ ਨੂੰ ਇੱਕ ਪੇਸ਼ੈਂਟ ਆਇਆ ਸੀ ਸਾਢੇ ਕੁ ਦਸ ਵਜੇ ਅਤੇ ਉਹ ਕੋਟਕਪੂਰਾ ਬਾਈਪਾਸ 'ਤੇ ਜਾ ਰਿਹਾ ਸੀ, ਉੱਥੇ ਐਕਸੀਡੈਂਟ ਦਾ ਮਾਮਲਾ ਸੀ ਉਹਦਾ ਅਤੇ ਉਹਦੀ ਦੋਨੇ ਲੱਤਾਂ ਦਾ ਫ੍ਰੈਕਚਰ ਹੋਇਆ ਹੈ ਅਤੇ ਸਾਡੇ ਕੋਲ ਦਾਖਲ ਹੈ ਉਹ।
ਹਾਂਜੀ ਹਾਂਜੀ ਅੱਛਾ ਜੀ। ਤੇ ਅੱਜ ਸਵੇਰੇ ਫਿਰ ਕੋਈ ਆਇਆ ਜੀ?
ਸਵੇਰੇ ਸੇਮ ਉਸੇ ਜਗ੍ਹਾ 'ਤੇ ਕਹਿੰਦੇ ਕਿ ਫਿਰ ਉੱਥੇ ਹੀ ਐਕਸੀਡੈਂਟ ਹੋਇਆ, ਉੱਥੇ ਕੈਂਟਰ ਜਿਹਾ ਖੜ੍ਹਾ ਸੀ, ਉੱਥੇ ਵਿੱਚ ਵੱਜਿਆ ਕੋਈ ਅਤੇ ਉਹਦਾ ਵੀ ਯਾਨੀ ਕਿ ਲੱਤ 'ਚ ਪ੍ਰੋਬਲਮ ਹੈਗੀ। ਹੁਣ ਐਕਸਰੇ ਕਰਾ ਕੇ ਦੇਖਦੇ ਉਹਦੇ ਕੀ ਕੰਡੀਸ਼ਨ।
ਠੀਕ ਹੈ ਜੀ। ਕੋਈ ਪਤਾ ਲੱਗਾ ਜੀ ਇਹ, ਉਹ ਅਮ, ਜਿਹੜਾ ਪੇਸ਼ੈਂਟ ਆ ਸਵੇਰ ਵਾਲਾ ਇਹ ਕਿੱਥੋਂ ਦਾ ਜੀ?
ਹਾਂਜੀ। ਆਹ ਫਿਰੋਜ਼ਪੁਰ ਡਿਸਟ੍ਰਿਕਟ ਦਾ ਹੈਗਾ ਜੀ ਅਤੇ ਆ ਕਿਤੇ ਜਾ ਰਿਹਾ ਸੀ ਅਤੇ ਉਹਦੇ ਵਿੱਚ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਠੀਕ।